ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal Kaur Jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰ ਦਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਿਵੇਂ ਦੀ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਜਿਹੜੀ ਸਕੀਵੀ ਲਾਈ ਹੋਈ ਆ, ਆਪਾਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਚਲੋ ਜੀ, ਜਿਹੜੀ ਆਪਾਂ ਨੇ ਕੱਲ੍ਹ ਸਕੀਵੀ ਲਾਈ ਤੀ, ਆਪਾਂ ਉਹ ਤੁਹਾਨੂੰ ਦੱਸ ਦਿਆਂਗੇ ਵੀ ਕਿੰਨੇ ਇੰਚ ਤਿਆਰ ਕਰਨੀ। ਇਹ ਉੱਨੀ ਇੰਚ ਤਿਆਰ ਰੱਖਣੀ ਨਾ, ਕੁੰਡੇ ਸਿਲਾਈ ਉਹ ਆ।
ਇਧਰੋਂ ਕੁੰਡੇ ਨਹੀਂ ਨਾ ਗੱਠ ਬੰਨੀ ਹੋਈ ਹੈ।
ਉੱਨੀ ਇੰਚ ਇਹ ਆਪਾਂ ਨੇ ਤਿਆਰ ਰੱਖਣੀ ਹੈ ਜੀ। ਆਪਾਂ ਤੁਹਾਨੂੰ ਦੱਸਦੇ ਵੀ ਬਾਰਡਰ ਕਿੰਨੇ ਇੰਚ ਆਪਾਂ ਨੇ ਇਹਦਾ ਕੀਤਾ ਹੋਇਆ ਹੈਗਾ। ਬਾਰਡਰ ਕੀਤਾ ਹੋਇਆ ਜੀ ਇਹਦਾ ਪੌਣੇ ਚਾਰ ਹੋ ਗਿਆ, ਪੌਣੇ ਚਾਰ ਇੰਚ ਇਹਦਾ ਬਾਰਡਰ ਕੀਤਾ ਹੋਇਆ ਜੀ। ਉੱਪਰ ਇਹ ਸਾਰੀ ਹੁਣ ਗਿਆਰਾਂ ਇੰਚ ਹੋ ਗਈ। ਆਪਾਂ ਹੁਣ ਪਾਉਣੇ ਜੀ ਇੱਥੇ ਮੋਢਿਆਂ ਦੀ ਕਾਟ। ਤੁਹਾਨੂੰ ਦੱਸਦੇ ਹਾਂ ਵੀ ਕਾਟ ਕਿਵੇਂ ਪਾਉਣੀ ਆ। ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਨੇ ਇੱਧਰੋਂ ਘਟਾ ਲਏ ਜੀ, ਤਿੰਨ ਇੱਧਰੋਂ ਘਟਾ ਲਏ, ਤਿੰਨ ਦੋ ਇੱਕ ਦੀ ਕਾਟ ਪਊਗੀ। ਤੇ ਜਿਵੇਂ ਇੱਧਰੋਂ ਕਾਟ ਪਾਈਏਗੇ ਉਵੇਂ ਇੱਧਰੋਂ ਪਾਵਾਂਗੇ। ਫਿਰ ਤੁਹਾਨੂੰ ਦਿਖਾਵਾਂਗੇ ਜੀ ਗਲੇ ਦੀ ਕਾਟ ਕਿਵੇਂ ਪਾਵਾਂਗੇ। ਪਹਿਲਾਂ ਆਪਾਂ ਇਹ ਕਾਟ ਪਾ ਲਈਏ ਸਾਰੀ ਪੂਰੀ। ਤਿੰਨ ਦੋ ਇੱਕ ਦੀ ਕਾਟ ਪੈਂਦੀ ਹੈ ਜੀ ਸਕੀਵੀ ਦੀ। ਜਾਕਟ ਬਣਾਉਣੀ, ਜਾਕਟ ਦੀ ਵੀ ਤਿੰਨ ਦੋ ਇੱਕ ਦੀ ਕਾਟ ਪੈਂਦੀ ਆ ਤੇ ਸਕੀਵੀ ਦੀ ਵੀ, ਕੋਟੀ ਦੀ ਵੀ। ਤੇ ਬਾਕੀ ਦਾ ਫਿਰ ਭਾਰੀ ਪਤਲੇ ਦਾ ਹਿਸਾਬ ਹੁੰਦਾ ਜੀ। ਜੇ ਥੋੜ੍ਹੀ ਜਿਹੀ ਵੀ ਭਾਰੀ ਉਹ ਹੈਗੀ ਤਾਂ ਉਹਦੀ ਚਾਰ ਇੰਚ, ਚਾਰ ਤਿੰਨ ਦੋ ਇੱਕ ਦੀ ਕਾਟ ਪੈਂਦੀ ਹੈ। ਚਲੋ ਜੀ, ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਉਣੇ ਆਂਗੇ ਦੁਬਾਰੇ ਫੇਰ। ਚਲੋ ਜੀ, ਆਪਾਂ ਨੇ ਮੋਢਿਆਂ ਦੀ ਕਾਟ ਪਾਤੀ, ਇਹ ਆਪਣੀ ਹੋ ਗਈ ਸਾਢੇ ਬਾਰਾਂ ਇੰਚ। ਤੇ ਆਪਾਂ ਹੁਣ ਇੱਥੇ ਪਾਉਣੇ ਜੀ ਗਲੇ ਦੀ ਕਾਟ। ਆਪਾਂ ਮੋਢਿਆਂ ਦੀ ਕਾਟ ਪਾ ਕੇ ਇੱਥੇ ਤੱਕ ਆਪਣੀ ਕਾਟ ਪੂਰੀ ਹੋ ਗਈ। ਇੱਕ ਉਂਗਲ ਆਪਾਂ ਨੇ, ਇੱਕ ਇੰਚ ਆਪਾਂ ਨੇ ਫਿਰ ਵਧਾ ਲਈ, ਇਹ ਹੋਰ ਬੁਣਤਾ ਤੀ ਤਾਂ ਕਿ ਇਹ ਮੋਢਿਆਂ ਦੇ ਨਾਲ ਕਾਟ ਨਹੀਂ ਪੈਂਦੀ ਹੁੰਦੀ। ਕਾਟ ਆ ਜੀ ਉਹ ਮੋਢਿਆਂ ਦੇ ਨਾਲ ਨਹੀਂ ਪੈਂਦੀ ਹੁੰਦੀ। ਆਪਾਂ ਥੋੜ੍ਹਾ ਜਿਹਾ ਚਾਰ ਪੰਜ ਸਲਾਈਆਂ ਪਾ ਕੇ ਆਪਾਂ ਫਿਰ ਗਲੇ ਦੀ ਕਾਟ ਪਾਉਣੇ ਆਂਗੇ। ਆਪਾਂ ਹੁਣ ਤੁਹਾਨੂੰ ਗਲੇ ਦੀ ਕਾਟ ਪਾ ਕੇ ਦਿਖਾਉਣੇ ਆਂਗੇ। ਪਹਿਲਾਂ ਆਪਾਂ ਅੱਧਾ ਕਰਨਾ ਇਹਨਾਂ ਦਾ। ਕੁੰਡੇ ਕਿੰਨੇ ਨੇ ਇਹ? ਇੱਕ, ਦੋ, ਤਿੰਨ, ਚਾਰ, ਪੰਜ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਇੱਕ, ਦੋ, ਤਿੰਨ, ਪੰਜ, ਛੇ, ਸੱਤ।
ਚਾਰ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਅਠਾਰਾਂ, ਉੱਨੀ, ਉੱਨੀ, ਵੀਹ। ਇੱਥੇ ਅੱਧ ਹੋ ਗਿਆ। ਚਲੋ ਜੀ, ਇੱਥੇ ਆਪਣਾ ਅੱਧ ਹੋ ਗਿਆ। ਆਪਾਂ ਨੇ ਇੱਥੇ ਬਕਸੂਆ ਲਾਤਾ ਅੱਧ ਤੇ। ਆਪਾਂ ਹੁਣ ਇਧਰੋਂ ਬੁਣ ਕੇ ਲਿਆਉਣੇ ਆਂਗੇ। ਤਿੰਨ ਪਲਾਈ ਦਾ ਧਾਗਾ ਪਾਟ ਜਾਂਦਾ ਹੈ। ਆਪਾਂ ਆ ਗਏ ਪੁੱਠੀ ਸਾਈਡ, ਇੱਧਰਲੀ ਸਾਈਡ। ਆਪਾਂ ਇੱਥੇ ਹੁਣ ਗਲੇ ਦੀ ਕਾਟ ਪਾਉਣਾਂਗੇ, ਕੁੰਡੇ ਘਟਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਆਪਾਂ ਨੇ ਹੁਣ ਇਹ ਪੰਜ ਕੁੰਡੇ ਘਟਾਤੇ ਜੀ। ਉਸ ਤੋਂ ਬਾਅਦ ਆਪਾਂ ਘਟਾਵਾਂਗੇ ਚਾਰ, ਫਿਰ ਘਟਾਵਾਂਗੇ ਤਿੰਨ, ਫਿਰ ਦੋ, ਫਿਰ ਇੱਕ। ਫਿਰ ਜਿੰਨੇ ਆਪਾਂ ਨੇ ਇੱਥੇ ਜੋਟੇ ਰੱਖਣੇ ਹੋਏ ਮੋਢਿਆਂ ਦੇ ਤੇ ਉਹਨੇ ਰੱਖ ਕੇ ਬਾਕੀ ਦੇ ਫਿਰ ਸਾਰੇ ਕੁੰਡੇ ਆਪਾਂ ਨੇ ਘਟਾ ਦੇਣੇ ਨੇ। ਚਲੋ ਜੀ, ਆਪਾਂ ਤੁਹਾਨੂੰ ਬਣਾ ਕੇ ਫਿਰ ਦੁਬਾਰੇ ਹੋਰ ਦਿਖਾਉਣੇ ਆਂਗੇ। ਜੋ ਦੂਜੀ ਸਾਈਡ, ਇੱਧਰਲੀ ਸਾਈਡ ਆਪਾਂ ਬਣਾਵਾਂਗੇ, ਫਿਰ ਆਪਾਂ ਫਿਰ ਦੁਬਾਰੇ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਜਿਹੜਾ ਇਹ ਆਪਾਂ ਨੇ ਗਲਾ ਤੇ ਬਣਾ ਲਿਆ, ਤੁਸੀਂ ਗਲਾ ਦੇਖੋ ਕਿੰਨਾ ਸੋਹਣਾ ਬਣਿਆ ਹੈਗਾ ਗੋਲ। ਇਸ ਤਰ੍ਹਾਂ ਜਿਵੇਂ ਆਪਾਂ ਨੇ ਇਧਰੋਂ ਘਟਾਏ ਤੇ ਪੰਜ, ਚਾਰ, ਤਿੰਨ, ਦੋ, ਇੱਕ ਦੀ ਕਾਟ ਪਾਈ ਤੀ, ਉਵੇਂ ਆਪਾਂ ਨੇ ਇੱਧਰ ਪਾਈ ਹੈ ਪੰਜ, ਚਾਰ, ਤਿੰਨ, ਦੋ, ਇੱਕ। ਇੱਥੇ ਤੱਕ ਇਹ ਵੀ ਘਟ ਗਏ, ਇਧਰੋਂ ਇੱਥੇ ਤੱਕ ਘਟ ਗਏ। ਤੇ ਇਹ ਆਪਾਂ ਨੇ ਪੂਰੀ ਹੋ ਗਈ ਸਾਢੇ ਨੌ ਇੰਚ ਹੀ ਹੋ ਗਈ, ਨੌ ਇੰਚ ਦੀ, ਉੱਨੀ, ਨੌ ਨਹੀਂ ਉੱਨੀ, ਉੱਨੀ ਇੰਚ ਆਪਾਂ ਨੇ ਇਹ ਆਹ ਸਕੀਵੀ ਬਣਾਉਣੀ ਤੇ ਉੱਨੀ ਇੰਚ ਦੀ ਆਪਣੀ ਸਕੀਵੀ ਹੋ ਗਈ ਆ। ਦੇਖੋ ਜੀ, ਇੱਧਰ ਥੋੜੀ ਜਿਹੀ ਵੱਧ ਜੇਗੀ ਕਿਵੇਂ ਜੇ ਕੁਛ
ਵਧੀ ਨਹੀਂ ਹੈਗੀ, ਊਂ ਹੀ ਲੱਗਦਾ ਗਾ।
ਊਂ ਲੱਗਿਆ।
ਜਿਹੜਾ ਗਲਾ ਆਪਾਂ ਨੇ ਹੁਣ ਇੱਥੇ ਕਰੋਸ਼ੀਏ ਨਾਲ ਕੋਰ ਲੱਗ ਜੂਗੀ, ਆਪਾਂ ਜਦੋਂ ਦੋਨੇ ਪੱਲੇ ਜੋੜ ਤੇ ਫਿਰ ਇੱਥੇ ਕਰੋਸ਼ੀਏ ਨਾਲ ਕੋਰ ਲਾਵਾਂਗੇ। ਆਪਾਂ ਤੁਹਾਨੂੰ ਸਾਰੀ ਪ੍ਰੋਪਰ ਜਦੋਂ ਤਿਆਰ ਹੋ ਗਈ, ਵਧੀਆ ਬਣ ਗਈ, ਆਪਾਂ ਤੁਹਾਨੂੰ ਫੇਰ ਦਿਖਾਵਾਂਗੇ। ਇੱਥੇ ਆਪਣੀ ਹੋਊਗੀ ਜੀ ਕਢਾਈ ਇੰਨੀ, ਇੱਥੋਂ ਆਈ ਇੱਥੇ ਤੱਕ, ਇੱਥੇ ਤੱਕ ਹੀ ਹੋਈ ਤੇ ਉਦੋਂ ਵੀ ਇੱਥੇ ਤੱਕ ਆਪਣੀ ਇਹ ਕਢਾਈ ਹੋ ਜੂਗੀ। ਦੋ ਫੁੱਲ ਆਪਣੇ ਇੱਥੇ ਪੈਣਗੇ, ਦੋ ਇੱਥੇ ਪੈਣਗੇ, ਤਿੰਨ ਇੱਥੇ ਨੀਚੇ ਪੈਣਗੇ ਜੀ, ਤਿੰਨ ਇੱਥੇ। ਇਹ ਆਪਾਂ ਦੇਖ ਲਾਂਗੇ ਤਿੰਨ ਰੰਗਾਂ ਦੀ, ਪਹਿਲਾਂ ਵੀ ਆਪਾਂ ਨੇ ਤਿੰਨ ਰੰਗ ਪਾਏ ਤੇ ਹੁਣ ਵੀ ਆਪਾਂ ਤਿੰਨ ਰੰਗ ਰੰਗ ਪਾਵਾਂਗੇ। ਤੇ ਜੇ ਕਿਸੇ ਭੈਣ ਨੇ ਬਣਵਾਉਣੀ ਹੋਵੇ ਤਾਂ ਤੁਸੀਂ ਦੱਸ ਸਕਦੇ ਹੋਗੇ। ਤੇ ਇਹ ਆਪਾਂ ਬੁਣਦੇ ਹਾਂ ਜੀ ਦਸ ਨੰਬਰ ਸਲਾਈਆਂ ਤੇ, ਦਸ ਨੰਬਰ ਸਲਾਈਆਂ ਤੇ ਆਪਾਂ ਨੇ ਬਾਰਡਰ ਕੀਤਾ ਗਾ, ਦਸ ਨੰਬਰ ਨਾਲ ਹੀ ਆਪਾਂ ਬੁਣ ਦਿਆਂਗੇ। ਤੇ ਕਈ ਭੈਣਾਂ ਗਿਆਰਾਂ ਨੰਬਰ ਤੇ ਵੀ ਬੁਣਦੀਆਂ ਨੇ, ਅੱਗੇ ਬਾਰਾਂ ਨੰਬਰ ਸਲਾਈਆਂ ਤੇ ਬਾਰਡਰ ਕਰਦੇ ਤੇ ਉੱਪਰੋਂ ਦਸ ਨੰਬਰ ਤੇ ਬੁਣਦੇ, ਤੇ ਆਪਾਂ ਹੁਣ ਸਾਰੀ ਇਹ ਗਿਆਰਾਂ ਤੇ ਦਸ ਤੇ ਰੱਖ ਦਿਆਂਗੇ। ਜੇ ਕਿਸੇ ਭੈਣ ਨੇ ਬਾਰਾਂ ਤੇ ਕਰਾਉਣਾ ਤਾਂ ਬਾਰਾਂ ਤੇ ਵੀ ਕਰ ਸਕਦੇ ਆਂਗੇ ਆਪਾਂ ਬਾਰਡਰ, ਜਾਂ ਗਿਆਰਾਂ ਤੇ ਵੀ ਕਰ ਸਕਦੇ ਹਾਂ, ਦਸ ਤੇ ਆਪਾਂ ਪਰ ਦਸ ਹੀ ਵਰਤ ਦਿਆਂਗੇ ਸਲਾਈਆਂ। ਸਲਾਈਆਂ ਤੁਸੀਂ ਭੈਣ ਕਹਿ ਕੇ ਵਧੀਆ ਲੈ ਕੇ ਆਇਆ ਕਰੋ, ਜਿਨ੍ਹਾਂ ਦੀ ਵੀ ਆਹ ਕਾਲਸ ਜੀ ਨਹੀਂ ਉਤਰਦੀ ਹੈਗੀ। ਕਈਆਂ ਦੀ ਆਹ ਪਾਲਸ ਜੀ ਹੈ ਜਿਹੜੀ ਇਹ ਉਤਰ ਜਾਂਦੀ, ਫਿਰ ਜਮੀ ਕਾਲਾ ਹੋ ਜਾਂਦਾ, ਕਾਲੀ ਪਸਮ ਹੋ ਜਾਂਦੀ ਹੈਗੀ। ਇਹ ਆਪਣੀ ਚਿੱਟੀ ਦੇਖ ਲਓ, ਚਿੱਟੀ ਚਿੱਟੀ ਪਈ ਹੈਗੀ। ਇਹ ਆਪਾਂ ਕਹਿ ਕੇ ਲੈ ਕੇ ਆਉਂਦੇ ਹੁੰਦੇ ਆਂਗੇ ਵੀ ਸਲਾਈਆਂ ਦੀ ਆਹ ਪਾਲਸ ਜੀ ਨਾ ਉਤਰੇ। ਜੇ ਤਾਂ ਇਹ ਤਿੰਨ ਪਲਾਈ ਹੈ ਜੀ ਪਸ਼ਮ, ਇਹ ਤੇ ਤਾਂ ਘੱਟ ਜੋਟੇ ਲੱਗਦੇ ਨੇ। ਜੇ ਤਾਂ ਜਾਕਟ ਬਣਾਉਣੀ ਤਾਂ ਤਾਂ ਤੀਹ ਜੋਟਿਆਂ ਤੇ ਲਾਇਓ ਤੁਸੀਂ। ਤੇ ਜੇ ਇਹ ਸਕੀਵੀ ਬਣਾਉਣੀ ਆ ਤਾਂ ਇਹ ਜੇ ਤਾਂ ਭਾਰੀ ਹੈਗੀ, ਇਹ ਥੋੜ੍ਹੀ ਜਿਹੀ ਭਾਰੀ ਹੈਗੀ ਜਿਹੜੀ ਭੈਣ ਉਹਦੀ ਹੈਗੀ ਇਹ ਸਕੀਵੀ, ਇਹ ਆਪਾਂ ਨੇ ਲਾਏ ਨੇ ਜੀ ਪੰਤਾਲੀ ਜੋਟੇ। ਜਿਹੜੀ ਕੋਈ ਵੀ ਭੈਣ ਵੀ ਆਹ ਪਤਲੀ ਹੈਗੀ ਉਹਦੇ ਲੱਗਣਗੇ ਜੀ ਚਾਲੀ ਜੋਟੇ। ਤੇ ਬਸ ਐਂ ਆਪਾਂ ਨੇ ਜਿਹੜੀ ਵਰਧਮਾਨ ਦੀ ਉਹਦੀ ਪਸ਼ਮ ਹੁੰਦੀ ਹੈਗੀ ਉਹਦੇ ਲਾਇਓ ਜੀ ਤੁਸੀਂ ਪੈਂਤੀ ਜੋਟੇ, ਜਾਕਟ ਦੇ ਜਾਕਟ ਦੇ ਪੈਂਤੀ ਜੋਟੇ ਲੱਗਣਗੇ। ਉਹ ਵੀ ਦਸ ਨੰਬਰ ਸਲਾਈਆਂ 'ਤੇ ਹੀ ਬੁਣੇ ਤੁਸੀਂ, ਸਾਰੀਆਂ ਆਪਾਂ ਦਸ ਨੰਬਰ ਸਲਾਈਆਂ 'ਤੇ ਹੀ ਬੁਣ ਦਿਆਂਗੇ। ਮੈਂ ਤਾਂ ਬਸ ਵਰਤਦੀ ਜ਼ਿਆਦਾ ਵੀ ਦਸ ਨੰਬਰ ਸਲਾਈਆਂ ਹੀ ਆ। ਜਿਹੜਾ ਸਕੀਵੀ ਦਾ ਰੇਟ ਹੈ ਜੀ ਇਹਦਾ ਤਿੰਨ ਪਲਾਈ ਪਸ਼ਮਾਂ ਦਾ, ਉਹਦਾ ਰੇਟ ਰਹੂਗਾ ਜੀ ਸਕੀਵੀ ਦਾ ਤੇਰਾਂ ਸੌ ਰੁਪਈਆ। ਤੇ ਜੇ ਜਾਕਟ ਬਣਵਾਉਣੀ ਆ ਤਿੰਨ ਪਲਾਈ ਤੇ ਉਹਦਾ ਵੀ ਤੇਰਾਂ, ਜਾਕਟ ਦਾ ਵੀ ਤੇਰਾਂ ਸੌ ਰਹੂਗਾ ਜੀ। ਤੇ ਜਿਹੜੀ ਦੂਜੀ ਆਪਣੀ ਵਰਧਮਾਨ ਦੀ ਪਸ਼ਮ ਹੁੰਦੀ ਆ ਉਹਦਾ ਰੇਟ ਥੋੜ੍ਹਾ ਜਿਹਾ ਜੀ ਦੋ ਸੌ ਰੁਪਈਆ ਵੱਧ ਹੈਗਾ, ਉਹਦਾ ਵਰਧਮਾਨ ਦੀ ਪਸ਼ਮ ਦਾ ਹੁੰਦਾ ਜੀ ਪੰਦਰਾਂ ਸੌ ਰੁਪਈਆ, ਜਾਕਟ ਦਾ ਸਤਾਰਾਂ ਸੌ ਸਤਾਰਾਂ ਸੌ ਹੈ ਜੀ ਕੋਟੀ ਦਾ। ਜਿਹੜੀ ਵੀ ਭੈਣ ਨੇ ਕਿਸੇ ਨੇ ਵੀ ਕੋਈ ਪਸ਼ਮ ਤੇ ਬਣਵਾਉਣੀ ਹੋਵੇ ਤਾਂ ਦੱਸ ਸਕਦੇ ਹੋਗੇ ਤੁਸੀਂ, ਰੇਟ ਆਪਾਂ ਤੁਹਾਨੂੰ ਦੱਸਦੇ ਨੇ। ਤਿੰਨ ਪਲਾਈ ਦਾ ਰਹੂਗਾ ਜੀ ਇਹਦਾ ਤੇਰਾਂ ਸੌ ਰੁਪਈਆ, ਜਾਕਟ ਦਾ ਰਹੂ ਪੰਦਰਾਂ ਸੌ ਰੁਪਈਆ, ਤੇ ਜਿਹੜੀ ਦੂਜੀ ਆਪਣੀ ਪਸ਼ਮ ਆ ਉਹਦਾ ਰਹੂਗਾ ਜੀ ਕੋਟੀ ਦਾ ਸੋਲਾਂ ਸਤਾਰਾਂ ਸੌ ਰੁਪਈਆ। ਆਪਾਂ ਨੇ ਉਹ ਭੈਣ ਨੇ ਹੁਣ ਕੋਟੀਆਂ ਬੁਣਨੀਆਂ ਨੇ, ਆਪਾਂ ਉਹ ਪਸ਼ਮ ਲੈ ਕੇ ਆਵਾਂਗੇ ਹਜੇ ਵਰਧਮਾਨ ਦੀ। ਆਪਾਂ ਵਰਧਮਾਨ ਦੀ ਪਸ਼ਮ ਜਿਹੜੀ ਵਧੀਆ ਹੁੰਦੀ ਜੀ ਆਪਾਂ ਉਹੀ ਵਰਤ ਦਿਆਂਗੇ, ਗੋਲਿਆਂ ਵਾਲੀ ਆਪਾਂ ਗੋਲੀ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਉਹ ਥੋੜ੍ਹੀ ਜਿਹੀ ਮਹਿੰਗੀ ਤਾਂ ਪੈ ਜਾਂਦੀ ਹੁੰਦੀ, ਪਰ ਚੀਜ਼ ਉਹ ਵਧੀਆ ਬਣਦੀ ਹੈਗੀ ਉਹਦੇ ਨਾਲ, ਤੇ ਹੱਥ ਦੀ ਸਫਾਈ ਵੀ ਪੂਰੀ ਵਧੀਆ ਜੀ ਆਪਣੀ, ਕੋਈ ਐਂ ਨਹੀਂ ਹੈਗਾ ਵੀ ਕੰਮ ਜਮੀ ਸੜਿਆ ਜਿਹਾ ਹੋਊਗਾ, ਤੇ ਆਪਾਂ ਕੰਮ ਵਧੀਆ ਕਰਕੇ ਦੇਵਾਂਗੇ ਤੁਹਾਨੂੰ। ਵਧੀਆ ਹੋ ਗਿਆ ਭੈਣ ਦੀ ਹਸਤੀ। ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਆਂ ਐਂਡ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਕਿਸੇ ਭੈਣ ਨੂੰ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਕੋਟੀ ਸਵੈਟਰ ਜਾਕਟ ਦੀ, ਕਾਸੇ ਦੀ ਵੀ ਲੈਣੀ ਹੋਵੇ, ਤਾਂ ਤੁਸੀਂ ਦੱਸ ਸਕਦੇ ਹੋ ਕਮੈਂਟਾਂ 'ਚ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਤੇ ਚਲੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।